ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਅੱਗੇ ਤੇ ਆਪਾਂ ਵੈਸੇ ਅੱਜ 9 ਵੱਜ ਗਏ, ਲੇਟ ਬਹੁਤ ਪ੍ਰੋਗਰਾਮ। ਅੱਜ ਮੈਂ ਨਾ ਬਿਜ਼ੀ ਬੜਾ ਹਾਂ, ਬਸ 7 ਕੁ ਵਜੇ ਤੋਂ ਬਾਅਦ 'ਚ ਹੁੰਦਾ ਸਾਡਾ ਪ੍ਰੋਗਰਾਮ, ਤੇ ਅੱਜ ਲੇਟ ਬੜੇ ਹਾਂ। ਤੇ ਵੈਸੇ ਤੇ ਆਪਾਂ ਉਹ ਸਹਿਜੇ ਸਹਿਜੇ ਗਰਮ ਹੁੰਦੇ ਨੇ, ਫੇਰ ਪ੍ਰੋਗਰਾਮ ਕਰਦੇ ਹਾਂ। ਤੇ ਮੇਰਾ ਇਰਾਦਾ ਅੱਜ ਤੱਤੇ ਤੋਂ ਹੀ ਕੰਮ ਸ਼ੁਰੂ ਕਰ ਦਈਏ। ਅੱਜ ਆਪਾਂ ਨਾ ਕੰਮ ਤੱਤੇ ਤੋਂ ਹੀ ਸ਼ੁਰੂ ਕਰ ਦਈਏ। ਤੇ
ਕੀਤੇ ਨੇ ਮੈਂ ਵੀ ਪਹਿਲਾਂ ਹੌਲੀ ਹੌਲੀ ਤੱਤਾ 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 ਤੱਤਾ, ਫੇਰ ਜਮਾਂ ਅੱਗ ਲੱਗ ਜਾਂਦੀ ਸੀ। ਅੱਜ ਆਪਾਂ ਤੱਤੇ ਤੋਂ ਹੀ ਸ਼ੁਰੂ ਕਰਾਂਗੇ ਕੰਮ। ਆਓ ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ।
ਅਜੇ ਮੈਂ ਲਾਇਆ ਕੋਈ ਨਹੀਂ ਜੇ, ਮੈਂ ਲਾਉਣ ਲੱਗਾ ਜੇ ਪਹਿਲਾ। ਤੇ ਜੇ ਹੁਣ ਵੀ ਗੱਲ ਕਰੂੰਗਾ ਤੇ ਤਾਂ ਵੀ ਉਸ ਤਰ੍ਹਾਂ ਹੀ ਹੋਣੀ ਜੇ, ਤੇ ਜੇ ਬਾਅਦ ਚ ਕਰੂੰਗਾ ਨਾ ਅੱਧੇ ਘੰਟੇ ਘੰਟੇ ਨੂੰ ਲਾ ਕੇ ਵੀ ਤਿੰਨ ਚਾਰ, ਤੇ ਤਾਂ ਵੀ ਗੱਲ ਇਸ ਤਰ੍ਹਾਂ ਦੀਆਂ ਹੋਣੀਆਂ ਜੀ। ਇਹ ਦਿਮਾਗ ਚੋਂ ਗਲਤਫਹਿਮੀ ਕੱਢ ਦਿਓ। ਪੈਗ ਦੇ ਵਿਸ਼ੇ ਤੇ ਮੈਂ ਤਾਂ ਗੱਲ ਕਰਨੀ ਚਾਹੁੰਦਾ ਨਾ, ਸਾਡੀ ਜਨਤਾ ਨਾ ਪਤਾ ਨਹੀਂ ਕੀ, ਇਹਨਾਂ ਨੂੰ ਮੈਂ ਸਮਝਾਉਣ ਦੇ ਤਰੀਕੇ ਮੇਰੇ ਵੱਖਰੇ ਵੱਖਰੇ ਆ, ਅਲੱਗ ਹੁੰਦੇ ਆ, ਉਦਾਹਰਨਾਂ ਵੀ ਬੜੀਆਂ ਉਹੋ ਜਿਹੀਆਂ ਦਿੰਨਾ, ਪਰ ਸਮਝਦੇ ਫੇਰ ਵੀ ਨਹੀਂ ਇਹ ਬੰਦੇ। ਮਾੜਾ ਲਾ ਲਈਏ ਫਿਰ ਦੱਸਦਾ। ਕਹਾਵਤ ਹੁੰਦੀ ਨਾ ਇੱਕ, ਕਹਾਵਤ ਸੁਣਦੇ ਹੁੰਦੇ ਨਾ, 900 ਚੂਹਾ ਖਾ ਕੇ ਬਿੱਲੀ ਕਿੱਥੇ ਚੱਲੀ, ਉਹ ਤੁਹਾਨੂੰ ਪਤਾ ਵਾ, ਮੈਂ ਕਿਉਂ ਦੱਸਾਂ। ਉਹ ਜਿਹੜੀਆਂ ਬਿੱਲੀਆਂ ਉੱਥੇ ਗਈਆਂ, ਉਹਨੂੰ ਸਾਰਾ ਪਤਾ। ਵੇਖੋ, ਜਿਹੜੇ ਨਹੀਂ ਲਾਉਂਦੇ ਕੋਈ ਵੀਰ ਕਿਸੇ ਧਰਮ ਨੂੰ ਜਾਂ ਮਤਲਬ ਜਿਹੜੇ ਨਹੀਂ ਲਾਉਂਦੇ ਯਾਰ, ਆਪਾਂ ਉਹ ਗੱਲ ਹੀ ਨਹੀਂ ਕਰਨੀ। ਜਿਨ੍ਹਾਂ ਦੇ ਪਰਿਵਾਰ ਨਹੀਂ ਲਾਉਂਦੇ, ਸਤਿਕਾਰਯੋਗ, ਕੋਈ ਗੱਲ ਨਹੀਂ, ਵਧੀਆ ਗੱਲ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਜਲੀਲ ਕਰਾਇਆ ਆਪਣੇ ਆਪ ਨੂੰ, 20 ਸਾਲ ਦੀ ਉਮਰ 'ਚ ਵੀ, ਕਈ ਆਂਹਦੇ ਅਸੀਂ 15 ਤੋਂ ਵੀ ਸ਼ੁਰੂ ਹੋਏ ਹਾਂ, 15 ਸਾਲ ਦੀ ਉਮਰ 'ਚ ਵੀ, 15 ਚ ਲਾਏ, 20 ਚ ਲਾਏ, 30 ਚ ਲਾਏ, 40 ਚ ਲਾਏ, 45 ਚ ਲਾਏ, 50 ਤੱਕ ਲਾਏ ਤੇ ਮੁੜ ਕੇ ਵਾਹਿਗੁਰੂ ਵਾਹਿਗੁਰੂ। ਹੁਣ ਜ਼ਿਆਦਾ ਮੈਂ ਨਹੀਂ ਡਿਟੇਲ 'ਚ, ਕੋਈ ਮੇਰੇ ਤੋਂ ਗਲਤ ਗੱਲ ਨਿਕਲ ਜੂਗੀ, ਸਮਝ ਗਏ ਤੁਸੀਂ ਵੀ ਇੱਥੇ ਆ ਕੇ ਸਿਆਣੇ ਕਈ ਬਣਦੇ ਆ, ਕਈ ਨਹੀਂ, ਜ਼ਿਆਦਾਤਰ 90%, 10% ਛੱਡ ਕੇ। ਉਹ ਬੰਦੇ ਕੀ ਕਹਿੰਦੇ ਆ, ਜਿਵੇਂ ਕਹਿੰਦੇ ਵੀ ਆ ਤੇ ਇਮੈਜੀਨੇਸ਼ਨ ਵੀ ਮੈਂ ਕਰ ਲੈਂਦਾ ਨਾ, ਤੇ ਦੱਸਦੇ ਵੀ ਆ, ਬਾਜ ਸਟੂਡੀਓ ਜੀ ਪੈਗ ਲਾਉਂਦਾ, ਬਾਜ ਸਟੂਡੀਓ ਸ਼ਰਾਬ ਪੀਂਦਾ ਪਿਆ, ਬਾਜ ਸਟੂਡੀਓ ਐਂ ਕਰਦਾ, ਆਹ ਕਰਦਾ, ਬੜਾ ਕੁ ਕਰੂ ਬਾਜ ਸਟੂਡੀਓ, ਵੇਖਿਓ ਜਾ, ਵੇਖੀ ਜਾਇਓ ਅੱਗੇ ਬਣਦਾ ਕੀ ਹੈ। ਉਲਟਾ ਉਹ ਲੋਕ ਮੈਨੂੰ ਸਮਝਾਉਂਦੇ ਆ, ਤੂੰ ਸਾਡਾ ਭਰਾ ਵਾ, ਅਸੀਂ ਤੈਨੂੰ ਸਮਝਾਉਣੇ ਆ, ਆਪਣਾ ਨਾ ਪੈਗ ਨਾ ਲਾਇਆ ਕਰ, ਐ ਨਾ ਕਰਿਆ ਕਰ, ਆਉਂ ਨਾ ਕਰਿਆ ਕਰ, ਦਾਰੂ ਨਾ ਪੀ, ਕਾਰੋਬਾਰ ਐ। ਬੰਦੇ ਉਹ ਕਿਹੜੇ ਜਿਹੜੇ ਜ਼ਿੰਦਗੀ 'ਚ ਆ ਫਲੌਪ ਆ। ਮੈਨੂੰ ਹੁਣ ਆਖਿਆ ਤੇ ਕਈਆਂ ਨੇ ਆ, ਅਨੇਕਾਂ ਨੇ ਆ, ਤੂੰ ਜਿੰਨੇ ਵੀਡੀਓ ਸੁਣ ਲਈ ਉਹਨਾਂ ਨੇ ਸਾਡਾ ਬਾਜ ਸਾਨੂੰ ਹੀ ਕਹਿਣ ਡਿਆ। ਆਹੋ ਚੱਲ ਤੂੰ ਆਪਣੇ ਤੇ ਲਾ ਲਾ, ਤੂੰ ਵੀ ਕਿਹਾ ਹੀ ਹੋਊਗਾ, ਜੇ ਕਿਹਾ ਤੇ ਫਿਰ ਤੂੰ ਆਪਣੇ ਤੇ ਲਾ ਲਾ, ਕਿਹਾ ਤੇ ਮੈਨੂੰ ਬੜਿਆਂ ਨੇ ਆ। ਮਤਲਬ ਸਮਝਾਉਣ ਸਮਝਾਉਣ ਵਾਲਾ ਕਿਹੜਾ ਸਿਆਣਾ ਹੀ ਇੱਥੇ ਇੱਕ ਦੂਜੇ ਨੂੰ ਸਮਝਾ ਦੂਗਾ? ਹੁੰਦੇ ਕਈ ਸੱਜਣ ਹੁੰਦੇ ਆ, ਦਿਲੋਂ ਦੱਸਦੇ ਆ ਵੀ ਨਹੀਂ ਬਾਜ ਵੀਰ, ਆਪਾਂ ਆਹ ਕੰਮ ਇੱਥੇ ਐਂ ਕਰਨਾ ਤੇ ਐਉਂ ਕਰਨਾ। ਉਹ ਸੱਜਣ ਹੋਰ ਹੁੰਦੇ ਆ, ਮੈਨੂੰ ਪਤਾ ਸਾਰਾ ਕਿਹੜੇ ਸੱਜਣ ਕੀ ਹੁੰਦੇ ਆ। ਇੱਥੇ ਕੋਈ ਸਮਝਾਉਂਦਾ ਨਹੀਂ ਹੈ। ਖੂਹ 'ਚ ਜਾਂਦੇ ਡਿੱਗਦੇ ਨੂੰ ਧੱਕਾ ਮਾਰ ਸਕਦੇ ਜੇ, ਇਹਨੂੰ ਨਹੀਂ ਜੇ ਮੋੜਨ ਵਾਲੇ ਹੈਗੇ। ਇਹ ਸਭ ਗੱਲਾਂ ਵਾ। ਤੇ ਪੈਗ ਦੇ ਮਸਲਿਆਂ 'ਚ ਸਮਝਾ ਰਹੇ ਬਾਜ ਸਟੂਡੀਓ ਨੂੰ। ਹੈ ਦੱਸ ਕੋਈ ਗੱਲ ਕਰਨ ਵਾਲੀ ਇਹਨਾਂ ਲੋਕਾਂ ਦੀ, ਜਿੰਨੇ ਜ਼ਿੰਦਗੀ ਦੇ ਵਿੱਚ 15, 20, 30, 35, 40 ਪਲੱਸ ਤੱਕ ਪੈਗ ਨਹੀਂ ਪੀਤਾ ਤੇ ਆ ਅੱਜ 45 ਪਲੱਸ ਚ ਸ਼ੋਅ ਆ। ਸ਼ੋਅ ਆ ਮਤਲਬ ਸ਼ੋਅ ਆਫ ਕਰ ਰਿਹਾ ਕਿ ਮੈਂ ਪੈਗ ਲਾ ਰਿਹਾ, ਪੈਗ ਲਾ ਰਿਹਾ, ਲਾ ਰਿਹਾ, ਲਾਉਣੇ, ਕੋਈ ਟੈਨਸ਼ਨ ਨਹੀਂ, ਸ਼ਰੇਆਮ ਲਾਵਾਂਗੇ। ਜੇ ਅੰਦਰੋਂ ਦਿਲ 'ਚ ਚੋਰੀ, ਯਾਰ ਮੈਂ ਹੁਣ ਤੁਹਾਡਾ ਕੀ ਕੀ ਧਾਰਨਾ ਕਿਹਦੀ ਗੱਲ, ਇਹੋ ਜਿਹੇ ਬੰਦੇ ਵੀ ਹੁਣ ਕਿਹਦਾ ਨਾਂ ਲਈਏ, ਕਿਹਦੇ ਨੇ ਪੈਗ ਲਾ ਕੇ ਆਉਂਦੇ ਘਰ ਜਾ ਕੇ ਅਸੀਂ ਪੈਗ ਲਾਇਆ ਹੀ ਨਹੀਂ। ਦੱਸੋ, ਛਿੱਤਰ ਅੱਗੇ ਦੱਸਿਆ ਮੈਂ, ਖਾਂਦੇ ਘਰੋਂ, ਮੈਂ ਡਿਟੇਲ 'ਚ ਨਹੀਂ ਬਾਰ-ਬਾਰ ਦੱਸਣਾ। ਕਈ ਲੋਕਾਂ ਨੇ ਦਾਰੂ ਛੱਡੀ ਆ ਬਾਹਰੋਂ ਜਲੀਲ ਹੋ ਕੇ, ਬੇਇੱਜ਼ਤੀਆਂ ਕਰਾ ਕੇ, ਰੂੜੀਆਂ ਤੇ ਰੁਲ ਕੇ, ਭੁੰਜੇ ਰੁਲ ਕੇ, ਸਿਰ 'ਚ ਖੇਹਾਂ ਪਵਾ ਕੇ, ਲੋਕਾਂ ਦੇ ਜੁੱਤੀਆਂ ਖਾ ਕੇ, ਛਿੱਤਰ ਖਾ ਕੇ। ਅਸੀਂ ਬੜਿਆਂ ਨੂੰ ਵਾਇਆ ਛਿੱਤਰ। ਅਸੀਂ ਉਦੋਂ 25 ਕੁ ਸਾਲ ਪਹਿਲਾਂ ਨਾ ਬੜਾ ਰਾਤ ਨੂੰ ਜਿਹੜਾ ਉਹ ਰਾਹ ਰੱਜਿਆ ਪਿਆ ਹੁੰਦਾ ਸੀ, ਛਿੱਤਰ ਫੇਰਦੇ ਨੇ ਰੀਝਾਂ ਨਾਲ। ਕਿਉਂ ਫੇਰਦੇ ਨੇ? ਕਈਆਂ ਦੇ ਘਰ ਵਸਾਏ ਅਸੀਂ, ਬਚਾਉਣੇ ਨੇ ਆ। ਹੁਣ ਮੰਨ ਲਓ ਆਹ ਠੰਡ ਧੁੰਦ ਆ, ਕੋਈ ਬਾਹਰ ਉੱਥੇ ਪੈਗ ਲੱਗੇ ਡਿੱਗਾ ਤੇ ਉਹ ਬੱਚੇ ਭੁੱਖੇ ਮਰਨ ਡਏ ਜਾਂ ਘਰ ਦੇ ਉਡੀਕਣ ਡਏ ਤੇ ਮਾੜੀ ਗੱਲ ਹੈ ਨਾ। ਤੇ ਉਹ ਸਾਡਾ ਤਰੀਕਾ ਇਸ ਤਰ੍ਹਾਂ ਦਾ ਸੀ। ਅੱਗੇ ਕਈ ਆਂਹਦੇ ਤੁਸੀਂ ਯਾਰ ਆਹ ਕਿਹੋ ਜਿਹੇ ਕੰਮ ਕਰੇ, ਮੈਂ ਕਿਹਾ ਛਿੱਤਰ ਮਾਰ ਕੇ ਤੋਰਦੇ ਨੇ ਘਰੋਂ, ਚਲੋ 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 ਚਲੋ, ਦੋ ਦੋ ਚਪੇੜਾਂ ਬੂਥੇ ਤੇ ਛੱਡੀ ਦੀਆਂ, ਨਾਲੇ ਵਿੱਚੇ ਫੜ ਸਾਈਕਲ, ਚੱਲ ਘਰ, ਨਿਆਣੇ ਉਡੀਕਣ ਡਏ। ਅਸੀਂ ਕੁੱਟ-ਕੁੱਟ ਕੇ ਰਾਤ ਘੱਲਦੇ ਹੁੰਦੇ ਹਾਂ। ਰੋਜ਼ ਸਾਡੀ ਡਿਊਟੀ ਲੱਗੀ ਨਹੀਂ, ਡੀਜੇ ਤੋਂ ਆਉਂਦੇ ਨੇ 10 ਕੁ ਵਜੇ।
ਹੁਣ ਮੈਂ ਤੁਹਾਨੂੰ ਬਹੁਤ ਵਿਹਲੇ ਟਾਈਮ ਲੰਮੀਆਂ ਐਗਜ਼ਾਮਪਲਾਂ ਦਊਂਗਾ ਕਿ ਇਸ ਪਿੰਡ ਤੋਂ ਇੱਥੋਂ ਛੱਤਰ ਫੇਰਦੇ ਨੇ, ਇੱਥੋਂ ਕੁੱਟ-ਕੁੱਟ ਕੇ ਰਾਤ ਅਸੀਂ ਘੱਲੇ, ਰਾਤ ਘਰੋਂ ਘਰੀ ਵਾੜ ਕੇ ਆਉਣੇ ਨੇ, ਰਾਤ ਅਸੀਂ ਸ਼ਰਾਬੀ ਬੜੇ ਕੁੱਟਦੇ ਹੁੰਦੇ ਆ। ਚਲੋ, ਕੁੱਟਣ ਦਾ ਮਤਲਬ ਇਹ ਹੁੰਦਾ ਵੀ ਘਰ ਬਚਾ ਦਿੰਦੇ ਨੇ। ਬੜਾ ਠੰਡ ਧੁੰਦ ਚ ਹੁਣ ਇੱਧਰ ਕੋਈ ਪਿਆਰ ਆ ਜਾਂ ਮਰ ਜੂਗਾ ਤੇ ਰਾਤ ਨੂੰ ਸਗੋਂ ਚੰਗਾ ਚਾਰ ਵੱਜੀਆਂ ਗਰਮ ਹੋਇਆ, ਨਾਲੇ ਜਨਾਨੀ ਆਉਣੀ ਖੁਸ਼ ਹੋ ਜਾਂਦੀ ਹੈ ਜਦੋਂ ਘਰ ਵਾਲੇ ਦੇ ਵੱਜੀਆਂ ਹੋਣ ਨਾ ਚਾਰ ਘਰ, ਜਦੋਂ ਛੱਤਰ ਵੱਜੇ ਦੇ ਘਰ ਜਾਂਦੇ ਜਦੋਂ ਤੇ ਪਤਾ ਲੱਗਦਾ ਮੈਂ ਜਨਾਨੀ ਉੱਤੋਂ ਉੱਤੋਂ ਜੋ ਮਰਜ਼ੀ ਆਖੀ ਜਾਣਾ, ਪਰ ਜਨਾਨੀ ਅੰਦਰੋਂ ਖੁਸ਼ ਹੁੰਦੀ ਹੈ ਜਦੋਂ ਘਰ ਵਾਲੇ ਦੇ ਕਿਤੇ ਵੱਜਦੀਆਂ ਨਾ ਬਾਹਰੋਂ ਬੂਥੇ ਦੇ ਚਾਰ ਰੱਜੇ ਦੇ, ਤੇ ਉਹ ਜਦੋਂ ਘਰ ਜਾਂਦਾ ਤੇ ਭਾਵੇਂ ਉੱਤੋਂ ਉੱਤੋਂ ਭਾਵੇਂ ਪੱਟੀਆਂ ਪੁੱਟੀਆਂ ਮਾੜਾ ਮਾੜਾ ਕਰਨੀ, ਮਾੜਾ ਵੀ ਸੇਕ ਸੂਕ ਦਿੰਦੀ ਆ, ਅੰਦਰੋਂ ਹੱਸਣ ਦੀ ਹੁੰਦੀ ਆ, ਚੰਗਾ ਇਹਦੇ ਵੱਜੀ ਇਹ ਚੰਗੀ ਆ, ਇਹ ਹਟਦਾ ਨਹੀਂ, ਰੋਜ਼ ਪੀ ਕੇ ਆਉਂਦਾ ਸੀ। ਇਹੋ ਜਿਹੀਆਂ ਵੀ ਗੱਲਾਂ ਹੈਗੀਆਂ। ਤੇ ਮੈਂ ਨਾ ਵੀ ਵੇਖੋ, ਬਾਜ ਸਟੂਡੀਓ ਨੂੰ ਕਿਸ ਤਰ੍ਹਾਂ ਲੋਕ ਸਮਝਾਉਣ ਡਏ ਆ। ਤੇ ਅੱਜ ਨਾ ਹੋਰ ਵੀ ਗੱਲਾਂ, ਮੈਂ ਸਮਝਦਾ ਸਾਰਾ ਕੁਝ, 25-27 ਸਾਲ ਦਾ ਐਕਸਪੀਰੀਅੰਸ ਆ। ਤੇ ਇੱਕ ਅਸੂਲ ਮੈਂ ਦੱਸਦਾ ਬਾਜ ਸਟੂਡੀਓ ਦੇ, ਗੱਡੀ 'ਚ ਦੇਸੀ ਵੀ ਲੱਗੀ ਹੁੰਦੀ, ਅੰਗਰੇਜ਼ੀ ਵੀ ਲੱਗੀ ਹੁੰਦੀ ਹੈ। ਤੇ ਬਾਜ ਸਟੂਡੀਓ ਦੇ ਪਿਛਲੇ 27 ਸਾਲ ਦਾ ਕਾਨੂੰਨ ਲੋਕ ਆਪ ਐਗਜ਼ਾਮਪਲਾਂ ਦਿੰਦੇ ਆ। ਅੱਜ ਹੀ ਉੱਥੇ ਬੈਠਾ ਮੈਂ ਉਹ ਡਿੱਬੀਪੁਰ, ਉਹ ਮੇਰਾ ਭਾਣਜਾ ਤੇ ਉਹ ਆਂਦਾ ਸੀ, "ਭਾਜੀ, ਤੁਹਾਡਾ ਤੇ ਮੈਨੂੰ ਬਹੁਤ ਵਧੀਆ।" ਮੈਂ ਆਂਦਾ, ਮੈਂ ਆਰਮੀ 'ਚ ਉਹ ਮੁੰਡਾ ਅਫਸਰ ਪੜ੍ਹਿਆ ਲਿਖਿਆ, ਉਹ ਆਂਦਾ, "ਤੁਹਾਡਾ ਤੇ ਬਹੁਤ ਵਧੀਆ ਤਰੀਕਾ ਲੱਗਾ।" ਆਂਦਾ, "ਮੈਂ ਤੇ ਹੈਰਾਨ ਹੋ ਗਿਆ ਵੀ ਇਸ ਤਰ੍ਹਾਂ ਤੁਸੀਂ ਕਰਦੇ ਹੋ।" ਆਂਦਾ, "ਮੈਂ ਵੇਂਹਦਾ ਰਿਹਾ ਵਾਂ ਬਾਹਰੋਂ, ਤੁਸੀਂ ਆਪਣੇ ਸਾਰੇ ਕਾਰਡ ਕਾਪੀ ਕੀਤੇ, ਆਪਣੇ ਸਾਰੇ ਫੋਟੋਗ੍ਰਾਫਰਾਂ ਨੂੰ ਸੈਟਿੰਗ ਕੀਤੀ ਤੇ ਡੀਜੇ ਤੇ ਲਵਾ ਕੇ ਤੁਸੀਂ ਫੇਰ ਟੇਬਲ ਲਵਾਇਆ ਵੀ ਸਾਡੇ ਸਮਾਨ ਪੈਕ ਹੋ ਗਏ, ਪੈਗ ਲਾ ਰਹੇ ਆ।" ਉਹਨੇ ਤੇ ਬੱਚੇ ਨੇ ਵੇਖਿਆ, ਛੋਟਾ ਭਾਣਜਾ ਆਪਣਾ। ਤੇ ਬਾਜ ਸਟੂਡੀਓ ਦਾ ਪਿਛਲੇ 27 ਸਾਲਾਂ ਤੋਂ ਇਤਿਹਾਸ ਬੋਲਦਾ। ਪ੍ਰੋਗਰਾਮ ਰਾਧਾ ਸੁਆਮੀ ਦਾ ਹੋਵੇ, ਪ੍ਰੋਗਰਾਮ ਧਾਰਮਿਕ ਹੋਵੇ, ਪ੍ਰੋਗਰਾਮ ਕਿਸੇ ਪਰਿਵਾਰ ਦਾ ਹੋਵੇ, ਜੱਟੋ ਗੱਲ ਸੁਣੋ, ਆਪਣੇ ਕੈਮਰੇ ਪੈਕ ਕਰੋ, ਸਮਾਨ ਪੈਕ ਕਰਾਓ, ਸਾਰਾ ਸਮਾਨ ਮੇਰੇ ਕੋਲ ਜਮ੍ਹਾਂ ਕਰਾਓ। ਦੇਸੀ ਲਾਉਣੀ ਦੇਸੀ ਲਾਓ, ਅੰਗਰੇਜ਼ੀ ਲਾਉਣੀ ਅੰਗਰੇਜ਼ੀ ਲਾਓ, ਲਾ ਕੇ ਘਰ ਜਾਂਦੇ ਰਹੇ ਆ। ਉਹਨਾਂ ਦਿਨਾਂ ਤੇ ਮੈਂ ਲਾਉਂਦਾ ਹੀ ਨਹੀਂ। ਅੱਜ ਵੀ ਉਹੀ ਅਸੂਲ ਤੇ ਉਹੀ ਕਾਨੂੰਨ ਆ। ਤੇ ਲੋਕਾਂ ਨੇ ਆਹ ਇਸ ਹਿਸਾਬ ਨਾਲ ਨਾ ਇਹ ਗੱਲ ਨੂੰ ਇੱਕ ਹਊਆ ਬਣਾ ਲਿਆ। ਉਹ ਗੁਰੂਓ ਬਾਜ ਸਟੂਡੀਓ ਸ਼ਰਾਬ ਪੀਣ ਲੱਗ ਪਿਆ ਈ, ਹੁਣ ਨਾ ਵਿਆਹ ਬੁੱਕ ਕਰਾਓ। ਮੇਰੀਆਂ ਤੇ ਸ਼ੁਰੂ ਤੋਂ ਅਫਵਾਹਾਂ ਵਿਰੋਧੀ ਤੇ ਉਡਾਉਂਦੇ ਉਡਾਉਂਦੇ ਹੁਣ ਆਪਣੇ ਬੰਦੇ ਵੀ ਉਡਾਉਣ ਲੱਗ ਪਏ ਈ। ਤੇ ਉਡਾ ਲਓ ਇਹਨੂੰ ਨਾ ਵਿਆਹ, ਨਾ, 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 ਬਾਜ ਸਟੂਡੀਓ ਨੂੰ ਵਿਆਹ ਨਹੀਂ ਬੁੱਕ ਕਰਾਉਣਾ ਕਿਸੇ ਨੇ।
कहाँ से आते हैं ये? कौन है ये लोग?
ਅਸੂਲ ਜੇ ਬਾਜ ਸਟੂਡੀਓ ਦੇ, ਬਾਜ ਸਟੂਡੀਓ ਨੂੰ ਵਿਆਹ ਉਹ ਬੁੱਕ ਕਰਾਵੇ ਜਿਹਦਾ ਇੱਥੇ ਦਿਲ 'ਚ ਪਿਆਰ ਆ, ਜਿਹਦਾ ਇੱਥੇ ਦਿਲ 'ਚ ਸਤਿਕਾਰ ਆ। ਬਾਜ ਸਟੂਡੀਓ ਉੱਥੇ ਜਾ ਕੇ ਪ੍ਰੋਗਰਾਮ ਕਰਦਾ ਵਾ ਜਿੱਥੇ ਇੱਜ਼ਤ ਰਿਸਪੈਕਟ ਹੋਵੇ। ਹਾਰੀ ਸਾਰੀ ਦਾ ਪ੍ਰੋਗਰਾਮ ਨਹੀਂ ਬਾਜ ਸਟੂਡੀਓ ਕਰਦਾ। ਲੋਕ ਆਂਹਦੇ ਨਾ ਦੁਕਾਨਦਾਰ ਸਾਡੀ ਦੁਕਾਨ ਤੇ, ਮੈਂ ਨਾ, ਨਾ, ਮੇਰੇ ਨਾਲ ਹੋ। ਮੈਂ ਜਿਸ ਤਰ੍ਹਾਂ ਫਾਲੋਅਰ ਨਹੀਂ ਭਜਾਏ ਆ, ਹੁਣ ਫੇਸਬੁੱਕ 'ਤੇ ਸੁੱਟਣ ਡਿਆ ਬਾਹਰ। ਮੈਂ ਆਹਨਾ ਨਾ ਵੀ ਮੈਨੂੰ ਨਹੀਂ ਵਿਆਹ ਬੁੱਕ ਕਰਾਉਣਾ ਕਿਸੇ ਨੇ। ਬਾਜ ਸਟੂਡੀਓ ਨੇ ਐਤਕੀਂ ਕਾਨੂੰਨ ਹੀ ਇਹੋ ਜਿਹਾ ਬਣਾਉਣਾ, ਅਗਲੇ ਸੀਜ਼ਨ ਤੋਂ ਪਹਿਲਾਂ ਸੂਬਲ ਹੋਣਗੇ ਮੇਰੇ। ਬਾਜ ਸਟੂਡੀਓ ਨੇ ਵਿਆਹ ਹੀ ਉਹ ਬੁੱਕ ਬੰਦਾ ਕਰਾਵੇ ਜਿਹੜਾ ਦਿਲੋਂ ਪਿਆਰ, ਦਿਲੋਂ ਸਤਿਕਾਰ, ਉਹ ਮੈਨੂੰ ਪਤਾ ਬਹੁਤ ਹੈਗੇ, ਬਹੁਤ ਹੈਗੇ।
100 ਪਰਿਵਾਰਾਂ 'ਚ ਜੇ ਪਿਆਰ ਹੈ ਨਾ, ਤੇ ਬਾਜ ਸਟੂਡੀਓ ਸਿਰਫ 10 ਪਰਿਵਾਰਾਂ ਨੂੰ ਜਾ ਕੇ ਮਿਲ ਲੇ ਨਾ, ਉਹਨਾਂ 10 ਪਰਿਵਾਰਾਂ ਨੂੰ, ਬਾਜ ਸਟੂਡੀਓ ਦੇ ਕੰਮ ਨਹੀਂ ਆਪਣੇ ਕਰ ਸਕਦਾ, ਇੰਨੇ ਜ਼ਿਆਦਾ ਕੰਮ ਆ। ਇਹਨੂੰ ਈਗੋ ਲਾ ਲਓ, ਹੰਕਾਰ ਲਾ ਲਓ, ਜੋ ਮਰਜ਼ੀ ਲਾ ਲਓ, ਪਰ ਆਹ ਰੁਤਬਾ ਜੇ ਬਾਜ ਸਟੂਡੀਓ ਦਾ। ਕੋਈ ਦੁਕਾਨਦਾਰ ਆਂਹਦਾ ਵੀ ਸਾਡੇ ਕੋਲ ਨਾ ਆਇਓ, ਮੈਂ ਨਾ ਉਹ ਨਹੀਂ ਆਉਣਾ ਓਏ, ਨਹੀਂ ਮੈਂ ਆਪ ਬੁੱਕ ਕਰਾਉਣਾ, ਮੈਂ ਨਹੀਂ ਕਰਨਾ ਤੁਹਾਡਾ, ਮੈਂ ਨਹੀਂ ਪਰਵਾਹ ਕਰਦਾ ਕਿਸੇ ਦੀ, ਮੈਂ ਉਹਦੀ ਪਰਵਾਹ ਕਰਦਾ ਜੇ। ਹਾਂ, ਦੂਜੀ ਗੱਲ ਇਹ ਸ਼ੁਰੂ ਤੋਂ ਅਸੂਲ ਜੇ, ਅੱਜ ਤੋਂ ਪੁੱਛ ਲਓ 27 ਸਾਲ ਪਹਿਲਾਂ, ਨਾ ਪਿੰਡ 'ਚ ਕਿਸੇ ਦਾ ਤਰਲਾ ਮਾਰਨਾ ਵੀ ਸਾਨੂੰ ਵਿਆਹ ਬੁੱਕ ਕਰਾ, ਤਰਲੇ ਜੇ ਮਾਰੋ, ਨਾ ਕਿਸੇ ਰਿਸ਼ਤੇਦਾਰ ਨੂੰ ਤਰਲਾ ਮਾਰਨਾ ਸਾਨੂੰ ਵਿਆਹ ਬੁੱਕ ਕਰਾਓ, ਤੇ ਨਾ ਉਹਨਾਂ ਸੱਜਣਾ ਯਾਰਾਂ ਦੋਸਤਾਂ ਨੂੰ ਤਰਲਾ ਮਾਰਨਾ ਵੀ ਸਾਨੂੰ ਵਿਆਹ ਬੁੱਕ ਕਰਾ, ਜਿਹੜੇ ਨਾਲ ਰੋਜ਼ ਬਹਿੰਦੇ ਖਾਂਦੇ ਆ। ਕੀ ਮਤਲਬ ਜਿਹੜੇ, ਮਤਲਬ ਕਿ ਉਹਨੇ ਕੀ ਆਂਹਦੇ ਹੁੰਦੇ, ਕੀ ਉਹ, ਚਲੋ ਉਦਾਹਰਨ ਪੁੱਠੀ ਨਾ ਹੋ ਜਾਏ, ਕੀ ਆਂਹਦੇ ਹੁੰਦੇ, ਬੈਠਾ ਦਿਸਦਾ ਤੇ ਖਲੋਤਾ ਨਹੀਂ ਦਿਸਦਾ, ਕਿ ਪਤਾ ਨਹੀਂ ਖਲੋਤਾ ਦਿਸਦਾ ਕਿ ਬੈਠਾ ਦਿਸਦਾ, ਮਤਲਬ ਜੋ ਵੀ ਹੈ। ਬਾਜ ਸਟੂਡੀਓ ਦੇ ਕਾਨੂੰਨ ਜੇ, ਆਉਣ ਵਾਲੇ ਸਮੇਂ 'ਚ ਬਾਜ ਸਟੂਡੀਓ ਦਾ ਇਹ ਅਸੂਲ ਹੋਣਾ ਜੇ, ਇੱਜ਼ਤ, ਰਿਸਪੈਕਟ, ਦਿਲ 'ਚ ਪਿਆਰ ਹੋਊਗਾ ਤੇ ਬਾਜ ਸਟੂਡੀਓ ਉਹਦਾ ਨਾਲ ਪ੍ਰੋਗਰਾਮ ਕਰੂਗਾ, ਨਹੀਂ ਤੇ ਜਾਓ, ਚਲੋ ਜਿੱਥੋਂ ਮਰਜ਼ੀ ਕਰਾਓ, ਬਾਜ ਸਟੂਡੀਓ ਨਹੀਂ ਤੁਹਾਡਾ ਪ੍ਰੋਗਰਾਮ ਕਰੂਗਾ। ਤੇ ਅੱਜ ਕੱਲ੍ਹ ਮੈਨੂੰ ਅਹਿਸਾਨ ਕਰ ਰਹੇ ਆ, ਉਹ ਯਾਰ ਆਂਹਦੇ ਬਾਜ ਸਟੂਡੀਓ ਸ਼ਰਾਬ ਪੀਣ ਲੱਗ ਪਿਆ, ਉਹਨੂੰ ਵਿਆਹ ਨਾ ਬੁੱਕ ਕਰਾਓ। ਤੇ ਨਾਲ ਮੈਨੂੰ ਦੱਸੀ ਜਾਂਦੇ ਆ ਵੀ ਅਹਿਸਾਨ ਕਰੀਏ ਵੀ ਜੇ ਅਸੀਂ ਤੇ ਯਾਰ ਹਾਂ ਕੱਲ੍ਹ ਨੂੰ ਤੈਨੂੰ ਵਿਆਹ 'ਚ ਸੱਦਣਾ ਤੇ ਆਂਹਦੇ ਸ਼ਰਾਬ ਪੀਣ ਲੱਗ ਪਿਆ। ਆਹ ਪੀਂਦਾ ਹੀ, ਮੇਰੀ ਗੱਡੀ 'ਚ ਲੱਗੀ ਹੈ, ਤੂੰ ਨਾ ਪੀਈਂ, ਸਾਡੇ ਅਸੀਂ ਆਪੇ ਪੀ ਲਾਂਗੇ। ਪਹਿਲੀ ਗੱਲ ਤੇਰੇ ਆਉਣਾ ਹੀ ਕਾਹਤੋਂ ਨਹੀਂ ਯਾਰ, ਆਉਣਾ ਹੀ ਨਹੀਂ ਤੇ ਅਸੀਂ ਆਉਣਾ ਹੀ ਕਾਹਤੋਂ ਆ। ਤੇ ਆਹ ਕਾਨੂੰਨ ਅਸੂਲ ਜੇ ਬਾਜ ਸਟੂਡੀਓ ਦੇ। ਅਜੇ ਮੈਂ ਲੰਮੀਆਂ ਗੱਲਾਂ ਕਰਨੀਆਂ ਜੇ ਹੁਣ, ਮੈਂ ਬੜਾ ਅੰਦਰੋਂ ਭਰਿਆ ਪੀਤਾ, ਜਿਹੜੇ ਤੁੱਕੀ ਦੇ ਬੰਦੇ ਨਹੀਂ ਐਵੇਂ ਆਖੀ ਜਾਂਦੇ, ਗੱਲਾਂ ਕਰਦੇ ਰਹਿੰਦੇ ਆ। ਸਾਰੀ ਉਮਰ ਸਿਰ 'ਚ ਖੇਹਾਂ ਸਵਾਹਾਂ ਪਵਾ ਕੇ ਤੇ ਬਾਜ ਸਟੂਡੀਓ ਨੂੰ ਸ਼ਰਾਬ ਤੇ ਕਿੰਤੂ ਪਰੰਤੂ ਕਰਨ ਲੱਗੇ ਆ। ਬਾਜ ਸਟੂਡੀਓ ਬ੍ਰਾਂਡ ਸੀ ਤੇ ਬ੍ਰਾਂਡ ਆ ਤੇ ਬ੍ਰਾਂਡ ਰਹੂਗਾ। ਬਾਜ ਸਟੂਡੀਓ ਦਾ ਗਾਜਰ ਮੂਲੀਆ ਨਾ ਜਿਹੜਾ ਪੁੱਟ ਕੇ ਲੈ ਜਾਊਗਾ ਜੀ। ਕਹਿਣਾ ਭਾਊ ਨੇ ਇੱਕ ਨੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਫੇਰ ਮਿਲਦੇ।